ਗੋਰੀ ਨੇ ਚੱਲਣੀ ਆ ਉਧਰ ਨੂੰ ਭੈਣ ਚੁੱਦਾ ਤੈਨੂੰ ਮੈਂ ਪਹਿਲੇ ਹੀ ਕਿਹਾ ਸੀ ਭੈਣ ਦੀ ਖੁੱਦੀ ਜਾਵੇ ਉਹ ਆ ਜੜਾ ਗੱਡੀ ਆ ਗਈ ਭੈਣ ਨਾ ਕੋਈ ਤੈਨੂੰ ਮੈਂ ਪਹਿਲਾਂ ਭੈਣ ਜਾਉਂਦਾ ਕਿਹਾ ਇੱਧਰ ਕੋ ਇੱਧਰ ਕੋ ਤੇਰੇ ਤੇ ਆ ਚੜ ਗਿਆਂ ਬਾਈ ਗੱਡੀਆਂ ਓਏ ਕੋਈ ਕਿੱਥੇ ਮੋੜ ਕੋ ਇੱਧਰ ਮੋੜ ਇੱਧਰ ਗੋਲੀ ਗੋਲੀ ਕਰੇ ਸਾਰੇ ਚੜ ਗਏ ਦੋ ਆ ਬਈ ਦੋ ਆ ਹੋ ਜਾਂ ਤਿੰਨ ਹੋ ਜਾਂਦੀਆਂ ਪੰਜ ਗੱਡੀਆਂ ਥੱਲੇ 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 ਜਾਂਦੇ ਸਾਰੇ ਪਹਿਣ ਜੀ ਲੈ ਆਂਦੇ ਸ਼ੂ ਹਾਈਦਰਾ ਨੂੰ ਮੂੰਹ ਕਮਾ ਦੇ ਮੇਰੇ ਨਹੀਂ ਯਾਰ ਮੂੰਹ ਕਮਾ ਦੇ ਭੈਣ ਚੋਦਾ ਆਏ ਆਏ ਨੂੰ ਗਵਾਇਦੋ ਮੇਰੇ ਨਾਲ ਸੋ ਪੰਜਾਬ ਦੇ ਲੋਕੋ ਤੁਹਾਨੂੰ ਬਾਰ ਬਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਂਤਿਓ ਕਦੋਂ ਜਾਗੋਂਗੇ ਕਦੋਂ ਉੱਠੋਂਗੇ ਕਰੋ ਖਿੱਚਦਾ ਯਾਰ ਭੈਣ ਗੱਲ ਆੜਿਆ ਭੈਣ ਦੀ ਖੁੱਦੀ ਆ ਵਾ ਆ ਆ ਆ ਦਰ ਕਰ ਦਰ ਬਾੜ ਦੀ ਆ ਭੈਣ ਚੋ ਗੱਡੀ ਮੂਰੇ ਬੱਚ ਮਾਰਨੀ ਸੀ ਉਹਨੇ ਯਾਰ ਕਦੋਂ ਤੁਸੀਂ ਉੱਠੋਗੇ ਭੈਣ ਜਦੋਂ ਮਾਫ ਕਰਨਾ ਗਾਲ ਨਿਕਲਦੀ ਆ ਉਹ ਭੈਣ ਚੋ ਪੰਜਾਬ ਦੇ ਲੋਕਾਂ ਨੂੰ ਤੁਸੀਂ ਜ਼ਹਿਰਾਂ ਪੀ ਕੇ ਮਰਨਾ ਠੀਕ ਆ ਨਹੀਂ ਉੱਠੇ ਥੋੜੀ ਲਾਹਨ ਤਾਂ ਲੱਖ ਦੀ ਲਾਹਨ ਤਾਂ ਬੈਠੇ ਮਰ ਜਾਓ ਘਰਾਂ ਚ ਮਰ ਜਾਓ ਕੋਈ ਗੱਲ ਨਹੀਂ ਦਿਵਾਕ ਨਾ ਥੱਲੇ ਦੇ ਦੀ ਆਹ ਦੇਖੋ ਭੈਣ ਜੀ ਜਵਾਬ ਨਾ ਥੱਲੇ ਆ ਜੇ ਹੋਲੀ ਰੱਖ ਗੱਡੀ ਵਿੱਚ ਮਾਰ ਰਹੀ ਗੱਡੀ ਆ ਬਈ ਉਹਨੇ ਕਿ ਝਾਂ ਮੋੜ ਮੋੜ ਅੰਚੂ ਵਸ਼ੋ ਕਿਨਾਰਾ ਲੁੜ ਗਈਆਂ ਹਾਂ ਬਈ ਪਿੰਡ ਚ ਪਿੰਡ ਚ ਵਾਰ ਪਿੰਡ ਚ ਧੰਨਵਾਦ ਸੜਕ 'ਤੇ ਨਿਕਲੂ ਬੇਸੋਂ ਬੰਦਾ ਨਹੀਂ ਗੱਡੀ ਦਾ ਕੈਕਟੀਆਂ ਓਏ ਚਾਰ ਕਟੀਆਂ ਆਂਦੀ ਹੈ ਹੈ ਚਾਰ ਆ ਇਧਰ ਉੱਤੇ ਜਿਹੜੀ ਗੱਡੀ ਆ ਆ ਗਈ ਉੱਤੇ ਜਮ ਹੌਲੀ ਹੌਲੀ ਉਹ ਨਾ ਪੈਣ ਫੇਰ ਘੁੰਮ ਗਿਆ ਓਏ ਹਾਂ ਆ ਫੇਰ ਘੁੰਮ ਗਿਆ ਸੋ ਜੇ ਤੁਸੀਂ ਅੱਜ ਨਾਲ ਉੱਥੇ ਠੀਕ ਆ ਸਾਨੂੰ ਤਾਂ ਕੋਈ ਗੱਲ ਨਹੀਂ ਹੈ ਨਹੀਂ ਪਹੁੰਚਣ ਦੇਣਗੇ ਵੱਧ ਤੋਂ ਫੜ ਲੈਣਗੇ ਪਰਚਾ ਦੇ ਦੇਣਗੇ ਅੰਦਰ ਦੇ ਦੇਣਗੇ ਪਰ ਜੇ ਤੁਸੀਂ ਨਾ ਪਹੁੰਚੇ ਫੇ ਓ ਆ ਲੁਧਿਆਣੇ ਵਾਲੋ ਨੇੜੇ ਨੇੜੇ ਉਹ ਮਰਿਆ ਜਮੀਰਾਂ ਵਾਲੋ ਲਾਂਤ ਕੋ ਤੁਸੀਂ ਉੱਠ ਕੇ ਇੱਥੋਂ ਆ ਜਾਓ ਏ ਜੇ ਤੁਸੀਂ ਜੇ ਅੱਜ ਵੀ ਨਾ ਉੱਠੇ ਨਾ ਫਿਰ ਭੁੱਲ ਜਾ ਵੀ ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਵੋਗੇ ਕਿੰਨੇ ਪਿੰਡ ਨੇ ਲਧਾਣੇ ਦੇ ਆਲੇ-ਦਲੇ ਉੱਠ ਕੇ ਤੁਸੀਂ ਬੱਚਾ ਬੱਤੀ ਉਹਦਾ ਝੋਕ ਦੇ ਉਸ ਤੋਂ ਉੱਨੀ ਲਿਆਓ ਬੰਦੇ ਯਾਰ ਉੰਨੇ ਬੰਦੇ ਤੁਸੀਂ ਪਹੁੰਚ ਕੇ ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਿਆ ਜਬਾਕ ਥੋੜੀ ਮਜ਼ਾਰ ਨਹੀਂ ਕਿਸੇ ਰੀ ਦੇਥੇ ਕਿੰਨੇ ਕਨੂੰ ਰੋਕ ਲੈਣਗੇ ਕਿੰਨੇ ਕਨੂੰ ਨਾਕੇ ਲਾਖ ਦੇਣਗੇ ਕੀ ਕਰ ਦੇਣਗੇ ਗੋਲੀਆਂ ਮਾਰ ਦੇਣਗੇ ਇੱਕ ਪਾਸੇ ਨਾ ਲਾਂਟੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ ਡਾਂਗਾ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਐ ਪੁਲਿਸ ਦੀ ਸਟੇਜ ਉਹਨੂੰ ਪੁਲਿਸ ਪ੍ਰੋਟੈਕਟ ਕਰ ਰਹੀ ਐ ਸਾਨੂੰ ਸਾਨੂੰ ਭੁਲਾਈ ਫਿਰਦੇ ਥੜੀ ਜਾਂਦੇ ਡਾਂਗਾ ਮਾਰ ਜਾਂਦੇ ਐ ਔਰ ਨਾਲ ਦਾ ਵੀ ਡਾਂਗਾ ਮਾਰੀਆਂ ਉੱਥੇ ਹੁਣ ਕਿੰਨਿਆਂ ਨੂੰ ਕਿੰਨਿਆਂ ਨੂੰ ਇਹ ਫੜ ਲੈਣਗੇ ਪਰ ਨਹੀਂ ਉੱਠਣਾ ਤੁਸੀਂ ਨਹੀਂ ਉੱਠਣਾ ਤੁਹਾਡੇ ਲਈ ਲੜਨ ਵਾਲੇ ਮਰਨ ਵਾਲੇ ਲੋਕ ਲੱਖਾਂ ਬੰਦਾ ਪੰਜਾਬ ਦਾ ਲੱਖਾਂ ਬੰਦਾ ਠੀਕ ਆ ਜਿਹੜੇ ਬੰਦੇ ਨੇ ਫੜੇ ਆ ਜਿਹੜੇ ਬੰਦੇ ਦਾ ਨੇ ਰੀਟੇਨ ਕਰ ਲੇ ਰਾਤ ਰੋਕ ਲੋ ਅਲਗਾ ਲੱਡਾ ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ ਤੁਸੀਂ ਇੰਨੇ ਤਾਂ ਆਲੇ-ਦਾਲੇ ਪਿੰਡ ਹੀ ਨੇ ਲੁਧਿਆਣੇ ਦੇ ਇਕੱਲਾ ਲੁਧਿਆਣਾ ਇਹਨੂੰ ਠੱਲ ਪਾ ਦਿੰਦਾ ਜਟੀਆਂ 2 ਮਿੰਟ ਦੂਜੇ ਪਾਸੇ ਹੀ ਹੋ ਗਏ ਨਹੀਂ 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 ਤੁੰਡਿੱਖੀ ਜੱਦ ਮਾਣਾ ਜੀ ਆਹੀ ਆ ਯਾਰ ਉਹ ਮਾੜਾ ਬਾਈ ਸੋ ਪਹੁੰਚਾਂਗੇ ਬਾਈ ਹਰ ਹਾਲ ਪਹੁੰਚਾਂਗੇ ਕੋਈ ਗੱਲ ਨਹੀਂ ਪਹੁੰਚੋ ਬਸ ਕਿਰਾਾ ਉਥੇ ਪਹੁੰਚੋ ਕੋਈ ਗੱਲ ਨਹੀਂ ਫੜ ਲੈਣ ਯਾਰ ਚਾਹੇ ਲੱਖ ਫੜ ਲੈਣੇ ਉਹ ਪਿੰਡ ਚ ਬਾੜ ਦੇ ਇਥੇ ਗਲੀ ਚ ਬਾੜ ਦੇ ਕਰਿਆ ਮੈਨੂੰ ਵੇਲਾ ਵੇ ਦੋ ਇਹਨੇ ਮੂਹਰੇ ਕਰਦੇ ਨਹੀਂ ਨਹੀਂ ਇਹਨੂੰ ਤੂੰ ਗਰਾਂ ਪਿੰਡ ਸਦਾ ਬਾੜ ਉਹ ਬੰਦ ਸਾਂ ਬੁੱਚੜ ਬਣ ਗਿਆ ਤੂੰ ਬੁੱਚੜ ਅੱਜ ਬੁੱਚੜ ਕੇਜਰੀ ਆਲ ਸਾਂ ਬੁੱਚੜਾ ਤੂੰ ਪੰਜਾਬ ਦਾ ਤੂੰ ਪੰਜਾਬ ਦਾ ਕਾਤਲ ਲੋਗੋਂ ਤੁਸੀਂ ਲਹੂ ਪੀਣੀਆਂ ਜੋਕਾਂ ਜਿਹੜੀਆਂ ਤੁਸੀਂ ਪੰਜਾਬ ਨੂੰ ਚਿੰਬੜੀਆਂ ਮਾਰਤਾ ਪੰਜਾਬ ਕਾਲੇ ਪਾਣੀਆਂ ਨਾਲ ਜ਼ਹਿਰ ਨਾਲੋਂ ਤੁਸੀਂ ਸੁਰੱਖਿਆ ਦੇ ਰਹੇ ਹੋ ਵੀ ਇਹ ਤਾਂ ਐਂ ਚੱਲੂਗਾ ਤਾਂ ਐਂ ਪਊਗਾ ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ ਉੱਠਣਗੇ ਇਹ ਯਾਦ ਰੱਖੀ ਇਹ ਜਿੰਨਾ ਦਿਵਾਓਗੇ ਉਹਨਾਂ ਉੱਠਣਗੇ ਕਿੰਨੇ ਕ ਨੂੰ ਕਬਲੋਂਗੇ ਕਿੰਨੇ ਕ ਨੂੰ ਲੋਕ ਲੋਂਗੇ ਇਹ ਜਿੱਤੇ ਰੱਖਿਓ ਗੱਲ ਦਾ ਹੁਣ ਇਕੱਲਾ ਭਵੰਤ ਨਹੀਂ ਕੇਦਰੀਆਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ ਇਹ ਸਾਰੇ ਗੇਰਗੁਰ ਕੱਢੀ ਬੈਠੇ ਆ ਇਹਦਾ ਕੋਈ ਨਹੀਂ ਪੱਖ ਕਿਛੇ ਦੀ ਇਹ ਤਾਂ ਹੁਣ ਆਪਣਾ ਨੂੰ ਕਰ ਪੈਂ ਹੈ ਨਹੀਂ ਉਹ ਸਿੱਧਾ ਸਿੱਧਾ ਬਾੜ ਸਿੱਧਾ ਬਾੜ ਦੇ ਸਿੱਧਾ ਯਾਰ ਸਿੱਧਾ ਬਾੜ ਦੇ ਨਾ ਯਾਰ ਤੂੰ ਸਾਂ ਚਾਰ ਹੋ ਗਈਆਂ ਹਾਰਨ ਤੇ ਹੱਥ ਰਖਾਣ ਤੇ ਹੱਥ ਰਖਾਣ ਹੱਥ ਰਖਾਣ ਤੇ ਯਾਰ ਕਹੂਰੇ ਬੰਦਾ ਬਾਈ ਤੋਪਰ ਪਿੰਡਾਂ ਦਾ ਵੀ ਨਹੀਂ ਪਤਾ ਯਾਰ ਹੁਣ ਟਰੈਕਟਰ ਮੂਰੇ ਕਰ ਦਿੰਦਾ ਖਿੱਚ ਖਿੱਚ ਅੰਬੇ ਕਰਦੇ ਚੋਰ ਆ ਕਹਿੰਦੇ ਚੋਰ ਆ ਮੂਰੇ ਕਰ ਦੇ ਕਹਿੰਦੇ ਟਰੈਕਟਰ ਮੂਰੇ ਕਰਦੇ ਮੋੜ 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 ਉਤਰ ਕੇ ਭੱਜ ਲੈ ਮੇਰੇ ਮੇਰੇ ਮੋੜ ਸੀ ਹੈ ਉਤਰ ਕੇ ਭੱਜ ਖੜ ਦੇ ਕਹਿੰਦੇ ਮੋੜ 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 ਭੈਣ ਜੁੱਤਕਾ ਕੀ ਗੱਲ ਲੱਗਿਆ ਵੇ ਖੜ ਖੜ ਮੋੜ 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 ਭੈਣ ਦਾ ਯਾਰ ਆ ਬੰਦ ਵੀ ਹਿਚ ਬਾੜ ਲਈ ਮੋਲ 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 ਪੈਰ ਦਾ ਯਾਰਾ ਮੋਲ ਦਾ ਬਈ ਗਲੀ ਬਾਤ ਹੋ ਗਈ ਕਦੀ ਮਰਨੀ ਨਹੀਂ ਉਹ ਮੋਲ ਦਾ ਅੱਡੀ ਮਰਨੀ ਨਹੀਂ ਮੁਰਾ ਬੰਦਾ ਯਾਰ ਆ ਦੇਖਾ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਆ ਗੁੰਡਾ ਕਰਦੀ ਦੇਖੋ ਆ ਦੇਖੋ ਆ ਦੇ ਆ ਦੇਖੋ ਗੁੰਡਾ ਕਰਦੀ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਪੁਲਿਸ ਦੀ ਤੁਸੀਂ ਪਾਣੀ ਨਹੀਂ ਪੀਂਦੇ ਨਹੀਂ ਨਹੀਂ ਆਉਂਦਾ ਯਾਰ ਸੀ ਨਹੀਂ ਆਉਦੇ ਤੁਸੀਂ ਨਹੀਂ ਪਾਣੀ ਪੀਂਦੇ ਤੂੰ ਜਵਾਬ ਜਵਾਬ ਦਾ ਮੜਾ ਹਿੱਸਾ ਲਾਵੇ ਹਿੱਸਾ ਨਾ ਮੜਾ ਆ ਗੱਡੀ ਇਹਨਾਂ ਨੇ ਮਗਰੋਂ ਮਾਰੀ ਵਿੱਚ ਮਗਰੋਂ ਹੀ ਮਾਰੀ ਮਗਰੋਂ ਗੱਡੀ ਵਿੱਚ ਤੇ ਔਰ ਰੇੜੀ ਵਾਲੇ ਕਾ ਤੂੰ ਕਾ ਵੈਰੀ ਬਣਿਆ ਓਏ ਓ ਤੂੰ ਤਾਂ ਪੰਜਾਬੀ ਆ ਤੂੰ ਹੀ ਨਹੀਂ ਪਾਣੀ ਪੀਣਾ ਅੱਗ ਲਾ ਦਿਓ ਅੱਗ ਆਪਾਂ ਨੂੰ ਅੱਗ ਲਾ ਦਿਓ ਹੀ ਮਾਰ ਦਿਓ ਬਾਈ ਪੈਟਰੋਲ ਪਾ ਕੇ ਅੱਗ ਲਾ ਦਿਓ ਬੇਚਾਰਾ ਲੱਖਾਂ ਕੇ ਲਿਆਉਂਦਾ ਕੱਸ ਜਾਣਾ ਕੇ ਲੜ ਲਿਆਣਾ ਜਾਂਦਾ ਕਿਉਂ ਜਾਂਦੇ ਆ ਕਿਉਂ ਜਾਂਦੇ ਵੀ ਅੱਗ ਕਿਉਂ ਬਾਈ ਗਲਤ ਕਰਦੇ ਸੀ ਕਾਦੇ ਲਈ ਦੱਸੋ ਦੱਸ ਤੁਸੀਂ ਨਹੀਂ ਪਾਣੀ ਪੀਂਦੇ ਤੁਸੀਂ ਪੀਂਦੇ ਨਹੀਂ ਹੁਣ ਜਵਾਕ ਨਹੀਂ ਪੀਂਦੇ ਬਾਈ ਤੁਸੀਂ ਜਿਹੜਾ ਪੀਂਦੇ ਨਹੀਂ ਨਹੀਂ ਅਸੀਂ ਨਹੀਂ ਆਉਣਾ ਬਾਈ ਸੱਚਾ ਚੱਕਦਾ ਅਸੀਂ ਨਹੀਂ ਆਉਣਾ ਓਏ ਲੋਕ ਫੁੱਦੂ ਆ ਭੈਣਾਂ ਚਾਹ ਰੇਡੀਓ ਲੋਕਾਂ ਪਿੱਛੇ ਹੁਣ ਤੱਕ ਅਥੋਂ ਨੂੰ ਹੁਣ ਗੱਡੀ ਨਹੀਂ ਨਿਕਲਨੀ ਬਈ ਗਲੀ ਭੀੜੀ ਜਾਈ ਫਸ ਗਈ ਜੇ ਲੱਗੋਈ ਪਿੰਡਾ ਹਰ ਬੰਦਾ ਹੀ ਨਿਕਲ ਰਿਹਾ ਹੋਊਗਾ ਬਾਹਰ ਯਾਰ ਕਮਾਲ ਦੀ ਗੱਲ ਉਹ ਨਹੀਂ ਪਿੰਡ ਕਿਹੜਾ ਹੈ ਯਾਰ ਭੈਣੇ ਰਾਮਾ ਪਤਾ ਨਹੀਂ ਕਿਹੜਾ ਮਾਸ਼ਾ ਅੱਦਰ ਨਹੀਂ ਨਹੀਂ ਇਦਾਂ ਯਾਰ ਭੈਣ ਚ ਲੁਧਿਆਣਾ ਦੇ ਨੇੜੇ ਸੀਗਾ ਉਹ ਤਾਂ ਕੀ ਨਾਂ ਤਾਂ ਚੋਇਦ ਰੇ ਨਾ ਕੀ ਨਾਂ ਵੀ ਯਾਰ ਭੈਣ ਚ ਪਿੰਡ ਦਾ ਪਤਾ ਨਹੀਂ ਲੱਗਿਆ ਸੱਜਾ ਕਲਾ ਹਿੱਸਾ ਦਾ ਪਿਆ ਸੀ ਸੱਜਾ ਨਹੀਂ ਨਹੀਂ ਭੰਨ ਤਾਂ ਯਾਰ ਗੱਡੀ ਭੰਨਦੇ ਤੁਸੀਂ ਭੰਨੋ ਭੰਨ ਦੋ ਗੱਡੀ ਭੰਨਦੇ ਉਹ ਪਿੰਡਾਂ ਮੇਰੇ ਤੇ ਬੋਲ ਕੇ ਆਏ ਆ ਆਪਾਂ ਉਦੇ ਕਿਹੜਾ ਪਿੰਡ ਜੀ ਲੁਧਿਆਣਾ ਦੇ ਵਾਲੇ ਉਦੇ ਉਰਲੇ ਪਾਸੇ ਹਾਂ ਰਿਘੜਾ ਭੈਣਾ ਮੁਲ੍ਹਾਪੁਰ ਦੇ ਨਾਲ ਇਧਰ ਲਈ ਸਾਡੇ ਟਰੈਕਟਰ ਵਾਲੇ ਮਰਵਾਤਾ ਸੀ ਅਸੀਂ ਤੇ ਇਹ ਨਹੀਂ ਖੁੱਲਦੀ ਭੰਨੋ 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 ਸਟੀਕਾ टाकी ਪੱਟੀ ਜਉ टाकी ਪੱਟੀ ਜਾਂਦੇ ਆ ਕੋਈ ਨਹੀਂ ਪਟਣਦੇ ਯਾਰ ਪਟ ਦੇਣ ਦੇ ਕੋਈ ਨਹੀਂ ਪਟ ਦੇਣ ਦੇ ਪਟ ਲੈਣ ਦੇ ਕੋਈ ਨਹੀਂ ਆਹ ਦੇਖ ਲੋ ਇਹਨਾਂ ਬੱਚੜਾਂ ਦਾ ਹਾਲ ਓਏ ਬੱਚੜਾਂ ਦਾ ਹਾਲ ਦੇਖ ਲੋ ਪੰਜਾਬ ਦੇ ਲੋਕੋ ਹਲੇ ਵੀ ਨਹੀਂ ਉਹ ਲਾਂਹਤ ਉੱਠਣਾ ਓਏ ਉਹ ਲੱਖ ਦੀ ਲਾਂਹਤ ਆ ਉਹ ਸਾਨੂੰ ਘਰਾਂ ਚ ਆ ਪਏ ਓਏ ਆ ਪਿੰਡਾਂ ਵਾਲੇ ਦੇਖ ਲੋ ਕੋਈ ਬੰਦਾ ਨੇ ਨੇੜੇ ਆ ਰਿਹਾ ਉਹ ਤਮਾਸ਼ਾ ਦੇਖੀ ਜਾਂਦੇ ਨੇ ਇਹਦੇ ਵਿੱਚ ਗੱਡੀ ਕਰਕੇ ਵਿੱਚ ਮਾਰਦੇ ਮਾਰੀ ਕਰ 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 ਕਿੱਥੇ ਗੱਡੀ ਲਾਗੀ ਨਾਲੋਂ ਪਿੱਛੇ ਚਲੇਗਾ ਨਾਲ ਨਾਲ ਲਈ ਵੀਡੀਓ ਬਾਈ ਮਰੇ ਮੁੜਦੀ ਨਹੀਂ ਨਾ ਨਹੀਂ ਨਿਕਲਣਾ ਬਾਈ ਨਹੀਂ ਤੂੰ ਭੰਨ ਦੇ ਯਾਰ ਪੰਦੂ ਇਹਨੇ ਕਹਿਣਾ ਸੀ ਉਹ ਦੂ ਲੋਕ ਆ ਭੈਣ ਜਦ ਘਰਾਂ ਚ ਬੜੀ ਲੋਕ ਤੁਸੀਂ ਖੜੇ ਆ ਕਛਾਂ ਜੱਥ ਤੇ ਬਈ ਇਹਨਾਂ ਦੀ ਭੈਣ ਦੇ ਯਾਰੋ ਇਹਨਾਂ ਨੂੰ ਐ ਹੀ ਨਹੀਂ ਪਤਾ ਭੈਣ ਦੀ ਲੰਨ ਵੀ ਸੋਡੇ ਖਾਤਰ ਭੈਣ ਤੁਰੇ ਫਿਰਦੇ ਆ ਤੁਸੀਂ ਆਹਦੇ 12 ਜਵੇ ਇਹ ਕਹ ਸਕਦੇ ਇੱਥੇ ਪਿੰਡ ਇਕੱਠਾ ਕਰ ਲੋ ਲੋਕਾਂ ਦੇ ਕੇ ਦੱਸ ਮੈਂ ਤੈਨੂੰ ਮੇਰੇ ਅੱਗੇ ਪਰਲੀ ਗਲੀ ਮੋੜਦਾ ਗਲੀ ਭੀੜੀ ਜੀ ਉਹ ਤੂੰ ਭੈਣ ਦਾ ਭਾਈ ਉੱਧਰ ਟਰੈਕਟਰ ਆ ਗਿਆ ਮੁਰੇ ਯਾਰ ਮੈਂ ਕਿਧਰ ਮੋੜਦਾ ਚੱਲ ਤੋ ਮੈਂ ਤੁਨ ਉਹਦੀ ਭੈਣ ਚੱਲਦਾ ਟਰੈਕਟਰ ਚ ਬੈਜੀ ਗੱਡੀ ਉਹ ਮੈਂ ਕਹੇ ਜਿੰਦਾ ਵੀ ਗੱਡੀ ਭੈਣ ਦਾ ਯਾਰ ਉਹ ਇਧਰ ਨੂੰ ਮੋੜਲਾ ਤਰ ਮੋਦੀ ਕਹੇ ਮੈਂ ਗੱਡੀ ਪੁਲਿਸ ਦੀ ਆ ਮੈਂ ਤਾਂ ਕਹ ਬਾਈ ਸਿੰਪਲ ਸਟਾਰ ਵੀ ਆਉਂਦੀ ਆ ਮੈਨੂੰ ਇੱਕ ਪਿੰਡ ਭੈਣ ਚੋਤ ਨਹੀਂ ਪਤਾ ਕੀ ਨਾਂ ਪਿੰਡ ਦੇ ਦਾ ਨੇ ਲੋਕਾਂ ਨੂੰ ਗੋਹੂ ਕੀ ਨਹੀਂ ਬਾਈ ਬਾਹਰ ਨਿਕਲ ਰਹੇ ਪਏ ਉਹਦੇ ਦਿਮਾਚਾ ਦੇਖੀ ਹੁੰਦੇ ਤਾਂ ਮਾਸੀ ਸ਼ਾਲਾ ਹੀ ਉਹ ਖੜ ਨਹੀਂ ਉਹ ਬਾਈ ਹੈਲੋ ਉਹ ਬਾਈ ਉਹ ਬਾਈ ਹੈਲੋ ਉਹ ਬਾਈ ਹੈਲੋ ਐਂ ਦੀ ਫੁੱਦੀ ਖੜ ਨਹੀਂ ਦਿੰਦੇ ਕਿਸੇ ਨੂੰ ਨਾ ਨਹੀਂ ਭੈਣ ਜੀ ਦਾ ਮਾੜਾ ਪਿੰਡਾ ਚੋਕਾ ਅੱਕਾ ਬੱਜੇ ਫਿਰ ਕੱਟੀ ਜਾ ਲੋਕਾਂ ਨੂੰ ਆਹ ਦੇਖੋ ਕੋਣ ਦੱਬੀ ਤਰ ਜਾਂਦੇ ਉਹ ਖੜੇ ਆ ਲੋਕ ਭਾਏ ਗਰਾਂ ਮਰੇ ਨਿਕਲੇ ਲੋਕ ਬਾਹਰ ਡਾਈ ਬਿਚ ਲੈ ਦੱਸ ਯਾਰ ਆ ਫੈਂਟ ਕਾਲੇ ਪਤਾ ਲੱਗ ਗਿਆ ਉਹ ਵੀ ਲੱਖਾ ਬਾਈ ਉਹ ਆਸ਼ਾ ਦੇਖੀ ਜਾਂਦਾ ਖੜੇ ਆ ਉਹ ਲੋਕ ਆਹ ਸਪੀਕਰ ਲੱਗੇ ਵੇ ਤਾਂ ਹਾਲਾ ਆਮਲਾ ਕੀ ਹੈ ਗੁਰਦੁਆਰਾ ਕੀ ਹੈ ਪਤਾ ਨਹੀਂ ਗੁਰਦੁਆਰਾ ਕੀ ਹੈ ਬਾਈ ਤਾਂ ਹਾਂ ਜੁੰਟ ਲੱਗੀ ਹੋਈ ਹੈ ਖੜਦੇ ਨਹੀਂ ਹੁੰਦੇ ਉਹ ਖੜਦੇ ਨਹੀਂ ਦਿੰਦੇ ਉਹ ਬਾਹਰ ਡੋਈ ਜਾਂਦੇ ਲੋਕ ਖੜਦੇ ਨਹੀਂ ਦਿੰਦੇ ਉਹ ਦੇਖੋ ਕਾਲਾ ਗੱਡੀ ਜਾਂਦੇ ਆ ਪਰ ਕਿੰਨੇ ਕੁ ਨਹੀਂ ਖੜਨਦੇ ਨੇ ਕਿੰਨੇ ਹੋਣੇ ਪੁਲਿਸ ਵਾਲੇ 50 ਜਣੇ ਹੋਣੇ ਹੋਰ ਕਿੰਨੇ ਕੁ ਹੋਣੇ ਭੈਣ ਤੋਂ ਪਿੰਡ ਦਾ ਇੰਨਾ ਤੇਰਾ ਫੋਨ ਚੱਲਦਾ ਤੇ ਫੋਨ ਨਾਲ ਫੋਨ ਬਈ ਹੁਣ ਇੱਥੇ ਬੰਦ ਸੀ ਹਾਂਜੀ ਛਿੱਪਾ ਬਣਾਣਾ ਕੋਈ ਨਹੀਂ ਪਾਂਦਾ ਪਾਂਦ ਆਦੇ ਆਦੇ ਬਚੜੋ ਉਹ ਬਚੜੋ ਕੋਈ ਨਹੀਂ ਪਾਂਦੋ ਆ ਦੇਖੋ ਬਚੜੋ ਆ ਆ ਬਚੜਾ ਆ ਬਚੜਾ ਦਾ ਕੰਮ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਉਹ ਪਿੰਡ ਵਾਲੇ ਲਾਨਤ ਹੋ ਉਹ ਲਾਨਤ ਹੋ ਲੋਕ ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ